ਉਹ ਭਾ, ਉਹ ਦਾਤਰ ਫੜਾ, ਛੇਤੀ ਕਰ, ਲੜਾਈ ਹੋ ਗਈ।
ਉਹ ਕਿਹਦੇ ਨਾਲ ਲੜਾਈ ਹੋ ਗਈ ਆ?
ਉਹ ਬਾਅਦ ਦਾ ਮੇਰੇ ਕੋਲ ਟਾਈਮ ਨਹੀਂ, ਛੇਤੀ ਕਰ।
ਵਾਲੇ ਵੀਰ।
ਓਏ ਆ ਕੀ ਆ?
ਓਏ ਦਾਤਰਿਆ, ਇਹ ਰਾਤੀ ਭੱਠੀ ਲੱਗਾ ਰਹਿ ਗਿਆ ਤੇ ਮੈਨੂੰ ਚੇਤਾ ਭੁੱਲ ਗਿਆ। ਉਹ ਸਵੇਰੇ ਮੈਂ ਚੁੱਕਿਆ ਤੇ ਇੰਨਾ ਕੀ ਰਹਿ ਗਿਆ।
ਉਹਦੀਆਂ ਚਵਲਾਂ ਨਾ ਮਾਰ, ਕਈ ਮਾਰ ਕੇ ਤੈਨੂੰ ਬੁਖਾਰ ਚੜਾ ਦੂੰਗਾ।
ਉਹ ਲੱਖਿਆ ਗਰਮ ਨਾ ਹੋ, ਲੜਾਈ ਦੱਸ ਕਿਹਦੇ ਨਾਲ ਹੋਈ ਤੇ ਕਿਹੜੀ ਗੱਲੋਂ ਹੋਈ ਆ?
ਲੜਾਈ ਬਾਬੂ ਨਾਲ ਹੋਈ ਆ।
ਉਹ ਕਿਹੜੀ ਗੱਲੋਂ?
ਉਹਨੇ ਮੰਗਿਆ ਸੀ ਮੇਰੇ ਕੋਲ ਪਾਣੀ, ਮੈਂ ਸਗੋਂ ਉਹਨੂੰ ਦੁੱਧ ਪਿਆਇਆ।
ਵੀਰ।
ਹਾਂਜੀ।
ਵੀਰ, ਪਾਣੀ ਪਿਆਏਗਾ?
ਪਾਣੀ ਦਾ ਕੀ ਪੀਣਾ ਯਾਰ, ਦੁੱਧ ਪਿਆ ਵਾ ਤੈਨੂੰ, ਉਹ ਪਿਆਉਣਾ ਅੱਜ।
ਅੱਜ ਤੇ ਦੁੱਧ ਪੀਵਾਂਗੇ।
ਆ ਫੜ ਗਲਾਸ, ਆ ਪੀ ਅੱਜ। ਆ ਸਵਾਦ ਆ, ਇੱਕ ਗਲਾਸ ਹੋਰ ਪੀ।
ਬਹੁਤ ਜ਼ਿਆਦਾ। ਵੀਰ, ਇੰਨਾ ਦੁੱਧ ਪਿਆਈ ਇੰਨਾ, ਤੁਹਾਡੇ ਘਰੇ ਦੁੱਧ ਪੀਣ ਵਾਲਾ ਨਹੀਂ ਹੈ ਕੋਈ?
ਉਹ ਅਸੀਂ ਆਪਣਾ ਦੁੱਧ ਨਵਾਂ ਲੈਣਤਾ ਸੀ, ਇਹ ਤਾਂ ਰਾਤੀ ਕੁੱਤਾ ਜੂਠਾ ਕਰ ਗਿਆ ਸੀ।
ਹੈਂ?
ਉਹ ਮੈਂ ਤੈਨੂੰ ਦੁੱਧ ਪਿਆ, ਤੂੰ ਸਾਡੀ ਬਾਲਟੀ ਸੁੱਟ ਦਿੱਤੀ, ਹੁਣ ਅਸੀਂ ਬਾਥਰੂਮ 'ਚ ਲੈ ਕੇ ਕੀ ਜਾਇਆ ਕਰਾਂਗੇ?
ਇੱਕ ਨਾਲੇ ਤੂੰ ਮੈਨੂੰ ਕੁੱਤੇ ਦਾ ਜੂਠਾ ਦੁੱਧ ਪਿਆਇਆ, ਇਹੋ ਬਾਲਟੀ ਤੂੰ ਬਾਥਰੂਮ 'ਚ ਕਰਦਾ, ਵੇਖੀ ਹੁਣ ਤੇਰਾ ਹਾਲ ਕੀ ਕਰਦਾ।
ਉਹ ਤੂੰ ਮੈਨੂੰ ਧਮਕੀਆਂ ਦੇਣਾ ਵਾ?
ਤੂੰ ਇੱਥੇ ਰੁਕ, ਹੁਣੇ ਮੈਂ ਆਪਣੇ ਬੰਦੇ ਲੈ ਕੇ ਆਉਣਾ।
ਉਹ ਗੱਲ ਸੁਣ, ਤੂੰ ਇੱਥੇ ਰੁਕ, ਮੈਂ ਹੁਣੇ ਦਾਤਰ ਲੈ ਕੇ ਆਉਣਾ ਵਾ, ਰਾਤੀ ਤਿੱਖਾ ਕਰਨੇ ਦਿੱਤਾ ਸੀ। ਯਾਰ ਤੂੰ ਚੰਗੀ ਕੀਤੀ ਆ, ਤੂੰ ਤੇ ਮੇਰੇ ਦਾਤਰ ਦੀ ਕਰਦ ਬਣਾਤੀ।
ਉਹ ਗਲਤੀ ਕਰਤੀ ਯਾਰ।
ਉਹ ਤੂੰ ਬੜੀ ਤਗੜੀ ਕਰ ਦਿੱਤੀ ਆ।
ਉਹ ਮੈਂ ਨਹੀਂ, ਉਹਨੇ ਗਲਤੀ ਕਰਤੀ ਆ। ਉਹਨੇ ਜਿਹੜਾ ਤੈਨੂੰ ਇੱਥੋਂ ਤੱਕ ਆਉਣ ਦਿੱਤਾ, ਤੈਨੂੰ ਉੱਥੇ ਲੰਮੇ ਪਾ ਲੈਣਾ ਚਾਹੀਦਾ ਸੀ।
ਮੈਂ ਤਾਂ ਉੱਥੇ ਫੁਕਰੀਆਂ ਬੜੀਆਂ ਤਗੜੀਆਂ ਮਾਰ ਆਇਆ। ਉਹ ਮੈਨੂੰ ਉੱਥੇ ਡੀਕਣ ਦੇ ਹੋਣੇ ਆ।
ਉਹ ਡੀਕਨ ਨੂੰ ਗਾੜੀ ਚੰਡੀਗੜ੍ਹ ਆਉਣਾ ਵਾ।
ਹਾਂ ਬਈ, ਕਿਹੜਾ ਦਾਤਰ ਆ ਤੇਰੇ ਕੋਲ?
ਇਹਨੂੰ ਪੁੱਛ ਲਓ, ਇਹ ਆਂਦਾ ਇਹ ਦਾਤਰ ਇਹੋ ਜਿਹਾ ਤਿੱਖਾ ਕਰਕੇ ਦਊਂਗਾ ਜਿਹੜਾ ਉਹ ਵੜ ਵੜ ਕੇ ਸੁੱਟ ਦੂੰਗਾ।
ਕੀ ਆ ਨਾ ਵੜ ਵੜ ਸੁੱਟਦਾ ਏ?
ਉਹ ਬੈਠੋ ਬੈਠੋ, ਗਰਮ ਨਾ ਹੋ, ਚਾਹ ਪਾਣੀ ਪੀਓਗੇ?
ਚਾਹ ਚੂਹ ਨਹੀਂ ਪੀਣੀ ਅਸੀਂ।
ਫਿਰ ਦੁੱਧ ਮੰਗਾ ਲਈਏ?
ਦੁੱਧ।
ਉਹ ਸ਼ੁਕਰ ਹੈ ਰੱਬਾ ਬਚ ਗਏ ਆ, ਨਹੀਂ ਤੇ ਮੇਰੇ ਗਲ ਫਾਹ ਪਾ ਗਿਆ ਸੀ। ਆਹ ਫੋਨ ਕਿਹਦਾ ਆ ਗਿਆ?
ਉਹ ਮਗਰਾ ਗਿੱਲੀਆਂ ਹੀ ਕੰਮ ਜਿਹਾ ਕਰਾਉਣਾ ਸੀ।
ਚਲੋ ਠੀਕ ਹੈ, ਮੈਂ ਆ ਗਿਆ ਦਸ ਮਿੰਟ ਤੱਕ।
ਆ ਜਾ ਆ ਜਾ ਛੇਤੀ।
ਠੀਕ।
ਯਾਰ ਮੱਘਰ ਆਇਆ ਨੀਗਾ, ਟੋਕਾ ਸਾਡਾ ਕੰਮ ਨਹੀਂ ਕਰਦਾ।
ਹੁਣ ਕੰਮ ਵਧੀਆ ਜੇ, ਅੱਗੇ ਸਵੇਰ ਦਾ ਕੋਈ ਚੱਜ ਦਾ ਨਹੀਂ ਹੋਣ ਡਿਆ। ਉਹ ਅੱਜ ਪਤਾ ਨਹੀਂ ਉੱਠ ਕੇ ਕਿਹਦਾ ਮੂੰਹ ਵੇਖ ਲਿਆ ਸੀ ਸਵੇਰੇ ਸਵੇਰ। ਸੱਚ ਮੈਂ ਸਵਖਤੇ ਉੱਠ ਕੇ ਸ਼ੀਸ਼ਾ ਵੇਖਿਆ ਸੀ। ਹਾਂ ਵੀਰੇ, ਫੋਨ ਕੀਤਾ ਸੀ?
ਟੋਕੇ ਵਾਸਤੇ ਕੀਤਾ, ਤੇਰੇ ਕੋਲ ਅਦਾਲਤ ਨੂੰ ਆਉਣੀ ਆ।
ਖੋਲ ਕੇ ਤੇ ਦੁਕਾਨ ਤੇ ਨਹੀਂ ਲਿਆਂਦਾ ਜਾਂਦਾ, ਐਡਾ ਫੋਨ ਕੀਤਾ ਚੇਚਾ।
ਖੁੱਲਦਾ ਹੁੰਦਾ ਤੇ ਤੈਨੂੰ ਕਿਉਂ ਸੱਦਣਾ ਸੀ?
ਉਹ ਭਰਾ ਏਦਾਂ ਤਿੱਖਾ ਕਰ ਦਿੰਦੇ ਆ। ਵਾਹ, ਚੰਡਿਆ ਗਿਆ ਟੋਕਾ ਤੇਰਾ, ਭਾਵੇਂ ਹੁਣ ਇਹਦੇ ਵਿੱਚ ਲੱਕੜਾਂ ਕੱਟ ਲਈ। ਤੇ ਹੁਣ ਐ ਕਰੋ ਵੀ ਰੁਪਈਆ ਤਿੰਨ ਸੌ ਬਣ ਗਿਆ, ਦੇ ਦੋ।
ਦੇ ਦਿੰਦੇ ਤੈਨੂੰ ਪੈਸੇ, ਟੋਕਾ ਤੇ ਚੈੱਕ ਕਰ ਲਈਏ ਪਹਿਲਾਂ।
ਕਰੋ ਚੱਕ।
ਓਏ ਆ ਕਰਤਾ ਈ, ਇਹ ਤਾਂ ਪੱਠੇ ਵੀ ਨਹੀਂ ਕੁਤਰਿਆ ਜਾਂਦਾ, ਤੂੰ ਕਹਿੰਦਾ ਲੱਕੜਾਂ ਕੁਤਰ ਲਿਓ। ਬੇੜਾ ਬਹਿ ਤੇਰਾ, ਤੂੰ ਟੋਕੇ ਡਾਂਡੀ ਲਾਤੀ, ਤੂੰ ਰੇਤੀ ਪੁੱਠੇ ਬੰਨੇ ਲਾਤੀ ਆ।
ਅੱਛਾ, ਪੁੱਠੇ ਬੰਨੇ ਲੱਗ ਗਈ ਆ। ਚਲ ਐ ਕਰੋ, ਲੈਸ ਕਰ ਦਿੰਨੇ ਫਿਰ ਤੁਹਾਨੂੰ, ਤਿੰਨ ਸੌ ਮੰਗਿਆ, ਡੇਢ ਸੌ ਦੇ ਦਿਓ।
ਆਹ ਦੇਨਾ ਤੈਨੂੰ ਪੈਸੇ, ਸੋਇਆ ਜਰਾ ਕਰ ਲਿਆਉਣਾ ਗੰਡਾਸਾ, ਦੱਸਦਾ ਤੈਨੂੰ।
ਉਹ ਵੀ ਤਿੱਖਾ ਕਰਨਾ ਵਾ।
ਓ ਵੀਰ,
ਹਾਂ ਵੀਰ।
ਕਿੱਥੋਂ ਆਇਆ ਵਾ?
ਉਹ ਮੈਂ ਟੋਕਾ ਚੰਡ ਕੇ।
ਝੋਲਾ ਲੈ ਫੜਿਆ ਜਿੱਦਾਂ ਵਾਲ ਇਕੱਠੇ ਕਰਨ ਵਾਲਾ ਹੁੰਦਾ।
ਉਹ ਜੇ ਕੋਈ ਕੰਮ ਕਰਾਉਣਾ ਤੇ ਦੱਸ, ਸਿਰ ਨਾ ਖਾ ਮੇਰਾ।
ਉਹ ਕਾਮਿਆਂ ਤੇ ਆਵਾਜ਼ ਦਿੱਤੀ ਆ।
ਛੇਤੀ ਦੱਸ ਕੰਮ ਕੀ ਆ?
ਮੈਂ ਤੇ ਕੋ ਤਲਵਾਰ ਬਣਾਉਣੀ ਆ।
ਉਹ ਤੂੰ ਕਿਹੜਾ ਜੰਗ ਲੜਨ ਜਾਣਾ ਵਾ? ਕਿੱਧਰ ਆ ਵਿਆਹ ਧਰਿਆ ਵਾ?
ਉਹ ਮੈਂ ਮੁਕਾਬਲਾ ਕਰਨਾ ਵਾ। ਉਹ ਫੜ ਸਹੀ।
ਉਹ ਤੈਨੂੰ ਮੈਂ ਸਪੈਸ਼ਲ ਤਲਵਾਰ ਬਣਾ ਕੇ ਦਊਂਗਾ ਇੱਕ।
ਉਹ ਮੈਨੂੰ ਦੋ ਦਿਨਾਂ ਚ ਤਲਵਾਰ ਤਿਆਰ ਚਾਹੀਦੀ ਆ।
ਚੱਲ ਫਿਰ ਐਂਗਰੀ ਕੱਲ ਪਰਸੋਂ ਨੂੰ ਆਣ ਕੇ ਤਲਵਾਰ ਲੈ ਜੀ।
ਉਹ ਠੀਕ ਆ।
ਲੈ ਭਾ, ਦਾਤਰੀ ਤਿੱਖੀ ਕਰਦੇ।
ਉਹ ਦਾਤਰੀ ਤਿੱਖੀ ਨਹੀਂ ਹੁੰਦੀ, ਇਹਦੇ ਦੰਦੇ ਕੱਢੀ ਦੇ ਆ।
ਛੇਤੀ ਕਰਦੇ ਜੋ ਕਰਨਾ ਹੀ, ਨਹੀਂ ਤੇ ਇਹੋ ਮਾਰ ਕੇ ਤੇਰੇ ਦੰਦ ਕੱਢ ਦੂੰਗਾ ਜੀ।
ਓ ਬਕਵਾਸ ਨਾ ਕਰ, ਮੇਰੇ ਕੋਲ ਹਥਿਆਰ ਬੜੇ ਪਏ ਈ ਓ।
ਉਹ ਹਥਿਆਰ ਤੇ ਪਏ ਆ, ਤਿੱਖੇ ਵੀ ਹੋਣੇ ਚਾਹੀਦੇ ਆ।
ਜਦੋਂ ਮੈਂ ਕੱਢਿਆ ਨਾ ਦਾਤ ਨਾ ਫੈਰ ਤੇ ਤੇਰਾ ਨਾਲ ਹੀ ਮੂੰਹ ਤੇ ਨਿਕਲ ਜਾਣਾ ਈ। ਮਾਰ ਕੇ ਡੰਡਾ ਤੇ ਤੇਰਾ ਗਾਟਾ ਲਾਹ ਦੇਣਾ ਮੈਂ।
ਉਹ ਤੈਨੂੰ ਤੇ ਪਤਾ ਨਹੀਂ ਆ ਕਿਹੜੇ ਹਥਿਆਰ ਨਾਲ ਕੀ ਕਰੀਦਾ ਵਾ। ਉਹ ਤੇਰੇ ਨਾਲ ਮੱਥਾ ਮਾਰਨਾ ਚੰਗਾ ਨਾ ਤੇ ਮੈਂ
ਕੀ ਮੈਂ ਮੈਂ ਲਈ ਆ ਵੀ ਕੰਧ ਨਾਲ ਮੱਥਾ ਮਾਰ ਲਾ।
ਉਹ ਨਹੀਂ ਉਹ ਨਹੀਂ, ਕੰਧ ਨਾਲ ਮੱਥਾ ਮਾਰ ਕੇ ਮੈਂ ਆਪਣਾ ਮੱਥਾ ਪਾਉਣਾ। ਤੇਰੇ ਨਾਲ ਮੱਥਾ ਮਾਰਨਾ ਚੰਗਾ ਤੇ ਮੈਂ ਰਸੂਲਪੁਰੋਂ ਦਾਤਰੀ ਤਿੱਖੀ ਕਰਾ ਲਿਆਉਣਾ।
ਤੇ ਜਾ, ਨਾਲੇ ਕਿਰਾਇਆ ਖਰਚ ਕੇ ਜਾਏਗਾ, ਨਾਲੇ ਗਰਮੀ 'ਚ ਮਰਦਾ ਰਹੇਗਾ। ਕਿੱਡਾ ਆਪਣੀ ਮੱਝ ਵਾਂਗੂ ਭੁੜਕਦਾ।
ਭਰਾ, ਤੂੰ ਇਸ ਤਰ੍ਹਾਂ ਦਾ ਦਾਤਰ ਤੇ ਸਾਡਾ ਕਰਤਾ ਹੀ ਖਰਾਬ। ਇਸ ਤਰ੍ਹਾਂ ਦਾ ਕੋਈ ਹੋਰ ਹਥਿਆਰ ਦੇ ਦੇ।
ਹਥਿਆਰ ਤੇ ਬਣ ਜੂਗਾ, ਪਰ ਟਾਈਮ ਲੱਗਣਾ ਵਾ।
ਕਿੰਨਾ ਟਾਈਮ ਲੱਗਣਾ ਫਿਰ?
ਉਹ ਲੱਗ ਜਾਣੇ, ਚਾਰ ਪੰਜ ਦਿਨ ਲੱਗ ਜਾਣੇ ਆ।
ਉਹ ਇੰਨੇ ਦਿਨ ਨੀ ਸਾਡੇ ਕੋਲ ਰੁਕਿਆ ਜਾਣਾ, ਸਾਨੂੰ ਰੋਜ਼ ਹਥਿਆਰਾਂ ਨਾਲ ਕੰਮ ਪਏ ਰਹਿੰਦੇ ਆ।
ਹੋਰ ਹਥਿਆਰ ਨਹੀਂ ਬਣਿਆ ਹੈਗਾ, ਟਾਈਮ ਲੱਗਣਾ ਵਾ।
ਤੂੰ ਤਾਂ ਐਵੇਂ ਚਵਲਾਂ ਮਾਰੀ ਨਾ, ਉਹ ਕਿਰਪਾਨ ਪਈ ਉਹ ਫੜਾ।
ਉਹ ਇਹ ਕਿਰਪਾਨ ਤੇ ਕਿਸੇ ਨੇ ਬਣਵਾਈ ਆ, ਤਿੰਨ ਹਜ਼ਾਰ ਰੁਪਇਆ ਸਾਈ ਦੇ ਕੇ ਗਿਆ ਉਹ।
ਜੇ ਅਸੀਂ ਉਸ ਤੋਂ ਵੱਧ ਤੈਨੂੰ ਦੇ ਦਈਏ?
ਚੱਲ ਆਪਣਾ ਤੇ ਫਾਇਦਾ ਹੀ ਆ, ਲੈ ਦਿੰਨੇ ਵੱਧ ਪੈਸੇ। ਵੱਧ ਕਿੰਨੇ ਕੁ ਦੇ ਦੋਗੇ?
ਦੇ ਦਾਂਗੇ ਤਿੰਨ ਚਾਰ ਸੌ।
ਓਏ ਉਹਨੇ ਕੀ ਪਤਾ ਹੋਣਾ ਕਿ ਨਹੀਂ। ਹਾਲੋ ਫੜੋ ਤੁਸੀਂ ਤੇ ਜਾਓ।
ਚੱਲ ਯਾਰ।
ਇੰਨਿਆਂ ਦਿਨਾਂ ਦਾ ਤੇ ਆਇਆ ਨਹੀਂ, ਚੱਲ ਜਾਊਗਾ ਤੇ ਉਹਨੂੰ ਹੋਰ ਬਣਾ ਦਾਂਗੇ।
ਮੂੰਹ ਕੱਢਿਆ ਬੰਦ ਜੁੱਤੀ ਵਰਗਾ, ਮੇਰਾ ਬਾਲਾ ਘੜ ਗਿਆ।
ਉਹ ਜਾ ਲੱਕੜ ਵਾਲੇ ਕੋ ਜਾ, ਇੱਥੇ ਕੀ ਲੈਣਾ ਆ?
ਮੇਰੀ ਸੁਣ ਲੈ ਗੱਲ, ਬਾਲਾ ਘੜ ਦੇ, ਮੇਰਾ ਟਾਈਮ ਬੜਾ ਖਰਾਬ ਹੋਇਆ ਈ ਓ।
ਉਹ ਟਾਈਮ ਖਰਾਬ ਨੂੰ ਉੱਲੀ ਲੱਗ ਗਈ ਆ।
ਉਹ ਘਰੇ ਲੱਗੇ ਮਿਸਤਰੀ, ਮੇਰਾ ਦਿਮਾਗ ਅੱਗੇ ਬੜਾ ਮਿਸਤਰੀਆਂ ਨੇ ਖਰਚ ਕੀਤਾ ਈ ਓ।
ਉਹ ਮਿਸਤਰੀਆਂ ਦਾ ਦਿਮਾਗ ਤੇਰਾ ਕਿੰਨੇ ਕੁ ਦਾ ਖਰਚ ਕਰਦਾ ਵਾ?
ਚੱਲ ਚੱਲ, ਦਿਮਾਗ ਨਾ ਖਰਾਬ ਕਰ, ਜਿਹੜਾ ਤੈਨੂੰ ਕੰਮ ਕਿਹਾ ਉਹ ਕਰ। ਬਾਲਾ ਮਾਰ ਕੇ ਤੇ ਦਿਨਾਂ ਤੇ ਪਾ ਦੂੰਗਾ ਈ ਓ।
ਜਾ ਚੱਲ ਜਾ, ਚੱਲ ਜਾ ਇੱਥੋਂ, ਤੇਰੇ ਅੱਗੇ ਵਾਧੂ ਮੁੰਡੇ ਆ, ਹੋਰ ਕਿਤੇ ਜਾ ਕੇ ਕੰਮ ਕਰਾਓ।
ਬਾਲਾ ਮੇਰੇ ਕੋਲ ਇੱਕੋ ਹੀ ਆ ਕੋਠੇ ਤੇ ਪਾਉਣ ਨੂੰ, ਨਹੀਂ ਤੇ ਇਹ ਤੇਰੇ ਤੇ ਟੁੱਟਣਾ ਏ। ਅੱਜ ਬਚ ਗਿਆ ਮੇਰੇ ਹੱਥੋਂ।
ਉਹ ਲਿਆ ਮੇਰੀ ਕਿਰਪਾਨ, ਬਣ ਗਈ ਆ?
ਹਾਂ, ਬਣ ਗਈ ਆਲੇ।
ਆ ਕੀ ਦੇਈ ਜਾਂਦਾ ਵਾ?
ਉਹ ਜਿੰਨੇ ਕੁ ਤੂੰ ਪੈਸੇ ਦਿੱਤੇ ਉਹਨੇ ਕੁ ਇਹੋ ਕੁਝ ਹੀ ਬਣਨਾ ਵਾ।
ਵਾ ਫੜ ਆਪਣੀ ਕਿਰਪਾਨ, ਤੇਰੇ ਨੀ ਵੱਸ ਦੀ ਗੱਲ, ਸ਼ਟਰ ਸੁੱਟ ਕੇ ਨਾ ਆਲੂ ਆਲੂ ਪੁੱਟ ਲਾ।